Audio Jungle.
Police ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨੂਰਮਹਿਲ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨੂਰਮਹਿਲ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨੂਰਮਹਿਲ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਾਂਜੀ ਪ੍ਰਧਾਨ ਜੀ।
ਕੀ ਨਾਮ ਪ੍ਰਧਾਨ
ਕੀ ਨਾਮ ਜੀ?
ਮੇਰਾ ਨਾਮ ਸਤਪਾਲ ਸੋਤਾ ਜੀ।
ਕੀ ਮਸਲਾ ਹੋਇਆ ਜੀ?
ਅਸੀਂ ਅਰਜ਼ ਕਰਦੇ ਹਾਂ ਵੀ ਅੱਜ ਐਤਵਾਰ ਦਾ ਦਿਨ ਸੀਗਾ, ਨਕੋਦਰ ਚਰਚ ਦੇ ਵਿੱਚੋਂ ਇਹ ਨੌਜਵਾਨ ਨਾਲ ਭੈਣਾਂ ਤੇ ਨਾਲ ਉਹਨਾਂ ਦੀ ਮਾਂ ਸੀ, ਆ ਰਹੇ ਸੀਗੇ। ਇਹ ਜਦੋਂ ਚਰਚੋਂ ਆ ਰਹੇ ਸੀ, ਇੱਥੇ ਜਿਹੜਾ ਨਾਕਾ ਲੱਗਦਾ ਇੱਥੇ ਟੀ ਪੁਆਇੰਟ ਦੇ ਉੱਤੇ, ਜਦੋਂ ਨਾਕਾ ਲੱਗਦਾ ਤੇ ਪੁਲਿਸ ਵਾਲੇ ਮੁਲਾਜ਼ਮ ਖੜੇ ਸੀ, ਜਾ ਕੇ ਹੱਥ ਨਹੀਂ ਦਿੱਤਾ ਇਹਨਾਂ ਨੇ। ਮੋਹਰੇ ਉਹਦਾ ਹੈਂਡਲ ਰੋਕਣ ਲਈ ਫੜਿਆ ਤਾਂ ਉਹਦੇ ਨਾਲ ਇਹ ਵੀ ਡਿੱਗ ਪਿਆ ਤਾਂ ਉਹ ਪੁਲਿਸ ਵਾਲਾ ਵੀ ਡਿੱਗ ਪਿਆ। ਉਹਦੇ ਮਾੜੀ ਮੋਟੀ ਰਗੜ ਲੱਗੀ, ਪਰ ਇਹਨਾਂ ਨੇ ਮੁੰਡੇ ਨੂੰ ਕੁੱਟਿਆ ਬਹੁਤ ਆ, ਨਾਲ ਕੱਪੜੇ ਪਾੜੇ ਆ, ਨਾਲ ਮਾਵਾਂ ਭੈਣਾਂ ਨੂੰ ਵੀ ਮਤਲਬ ਗਾਲਾਂ ਵਾਲਾਂ ਵੀ ਕੱਢੀਆਂ ਨੇ, ਸਾਰਾ ਕੁਝ ਪੁੱਠਾ ਸਿੱਧਾ ਜੋ ਵੀ ਬੋਲੇ ਕੀਤਾ। ਤੇ ਹੁਣ ਮਤਲਬ ਜਦੋਂ ਸਾਨੂੰ ਪਤਾ ਲੱਗਾ, ਚਰਚ ਦੀ ਕਮੇਟੀ ਸਾਰੀ ਇੱਥੇ ਆਈ ਆ। ਹੁਣ ਅੱਜ 1.5 ਤੋਂ 2 ਘੰਟੇ ਹੋ ਗਏ ਇੱਥੇ ਬੈਠਿਆਂ ਨੂੰ, ਲੋਕ ਪਰੇਸ਼ਾਨ ਹੋ ਰਹੇ ਆ। ਲੋਕਾਂ ਨੇ ਇਹ ਕਹਿਣਾ ਵੀ ਇਹ ਲੋਕ ਧਰਨਾ ਲਾ ਕੇ ਪਰੇਸ਼ਾਨ ਕਰਦੇ ਆ, ਪਰ ਸਾਡੀ ਮੰਗ ਇਹ ਆ ਵੀ ਜਿੰਨਾ ਚਿਰ ਇੱਥੇ ਐਸਐਚਓ ਆ ਕੇ ਸਕੂਟਰੀ ਲੈ ਕੇ ਆਉਂਦਾ, ਉਹ ਪੁਲਿਸ ਵਾਲਾ ਜਿਹੜਾ ਮਾਫੀ ਨਹੀਂ ਮੰਗਦਾ, ਕਿਉਂਕਿ ਤੁਹਾਨੂੰ ਪਤਾ ਜਦੋਂ ਦੇ ਭਗਵੰਤ ਮਾਨ ਸਰਕਾਰ ਆਈ ਆ, ਗੁੰਡਾਗਰਦੀ ਪੁਲਿਸ ਦੀ ਬਹੁਤ ਜ਼ਿਆਦਾ ਵੱਧ ਗਈ ਆ। ਬਿਲਕੁਲ ਗੁੰਡਾਗਰਦੀ ਜ਼ਿਆਦਾ ਵਧੀ ਆ। ਇਸ ਕਰਕੇ ਤੁਹਾਨੂੰ ਮੀਡੀਅਮ ਰਾਹੀਂ ਵੀ, ਤੁਹਾਡੇ ਮੀਡੀਆ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਅਸੀਂ ਵੀ ਉਹੀ ਬੰਦਾ ਜਿਹੜਾ ਇੱਥੇ ਸਕੂਟਰੀ ਲੈ ਕੇ ਆਵੇ, ਦੇਵੇ, ਤਾਂ ਆਪਣੀ ਗਲਤੀ ਦਾ ਅਹਿਸਾਸ ਨਹੀਂ ਕਰਦਾ। ਜਿੰਨਾ ਚਿਰ ਲੋਕਾਂ ਦਾ ਤੁਸੀਂ ਘੱਟੋ ਘੱਟ ਕਾਗਜ਼ ਚੈੱਕ ਕਰ ਰਹੇ ਆ, ਉਹਨੂੰ ਹੱਥ ਦਿਓ, ਬੀਬੀਆਂ ਨਾਲ ਆ, ਕਿਹੜਾ ਕੋਈ ਦੋ ਨੰਬਰ ਦਾ ਕੰਮ ਆ? ਇਸ ਕਰਕੇ ਜੋ ਵੀ ਇਹਨੇ ਕੀਤਾ, ਪੁਲਿਸ ਨੇ ਮਾੜਾ ਕੀਤਾ। ਇਹ ਗੁੰਡਾਗਰਦੀ ਨੂੰ ਨੱਥ ਪਾਉਣੀ ਚਾਹੀਦੀ। ਜੇ ਇਹਨਾਂ ਨੇ ਹੁਣ ਸਾਡੀ ਗੱਲ ਨੂੰ ਨਾ ਸੁਣਿਆ ਤੇ ਹੁਣ ਭਾਵੇਂ ਲੋਕ ਘੱਟ ਆ, ਇਹ ਸ਼ਾਮ ਤੱਕ ਲੋਕ ਆਉਂਦੇ ਰਹਿਣੇ, ਓਨਾ ਚਿਰ ਅਸੀਂ ਹਿੱਲਣਾ ਨਹੀਂ, ਭਾਵੇਂ ਰਾਤ ਦਿਨ ਚੜ੍ਹ ਜਾਵੇ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਜਦੋਂ ਤੁਸੀਂ ਆਏ ਆ, ਉਦੋਂ ਇੱਥੇ ਬੈਰੀਕੇਡ ਲੱਗੇ ਹੋਏ ਸੀ? ਪੁਲਿਸ ਨੇ ਨਾਕਾ ਲਾਇਆ ਸੀ, ਬੈਰੀਕੇਡ ਆਲੇ ਲਾਏ ਹੋਏ ਸੀਗੇ ਬੈਰੀਕੇਡ?
ਨਹੀਂ, ਇਹ ਨਹੀਂ ਲਾਏ, ਇਹ ਤੇ ਇੱਥੇ ਖੜੇ ਸੀ।
ਬੈਰੀਕੇਡ ਕੋਈ ਨਹੀਂ ਲੱਗਾ ਹੋਇਆ ਸੀ?
ਇਧਰੋਂ ਭੱਜ
ਨਹੀਂ, ਲੱਗੇ ਹੋਏ ਸੀਗੇ ਜੀ।
ਮੁਲਾਜ਼ਮ ਆਂਦੇ ਇਧਰੋਂ ਭੱਜ ਕੇ ਫੜ ਲੈਂਦੇ, ਇਧਰੋਂ ਫੜ ਲੈ ਕੇ।
ਬੈਰੀਕੇਡਾਂ ਤੋਂ ਪਿਛਲੇ ਬੰਨੇ ਗੱਲ ਹੈ ਜੀ,
ਪਿਛਲੇ ਬੰਨੇ। ਪੈਸੇ ਲਈ ਗਏ ਨੇ, ਪਿੱਛੇ ਰੋਕਿਆ। ਪੈਸੇ ਲਈ ਗਏ ਨੇ। ਜਦੋਂ ਇਹਨੂੰ ਹੱਥ ਪਾਇਆ ਨਾ, ਮੈਂ ਪੈਰੀਂ ਹੱਥ ਲਾ ਗਈ ਆ। ਮੈਂ ਕਿਹਾ, "ਸਰ ਜੀ, ਮੇਰੇ ਮੁੰਡੇ ਨੂੰ ਮਾਰੋ ਨਾ।" ਕਹਿੰਦਾ, "ਪਿੱਛੇ ਹਟ ਜਾ, ਥੱਪੜ ਮਾਰਾਂਗਾ।" ਮੈਨੂੰ ਆਂਹਦਾ, ਫਿਰ ਮੈਂ ਪਿੱਛੇ ਹੋ ਗਈ, ਮੈਂ ਵੀਡੀਓ ਬਣਾਉਣ ਲੱਗੀ, ਮੇਰੇ ਕੋਲ ਦੋਵੇਂ ਮੋਬਾਈਲ ਖੋਹ ਲਏ ਸੀ। ਆਹ ਹੁਣ ਸਾਰਾ ਪਾਸਟਰ ਆਇਆ ਤਾਂ ਦਿੱਤੇ ਸੀ। ਬਹੁਤ ਹੀ ਇਹ ਤਾਂ ਕਿੰਨੇ ਆ ਜਾਂਦੇ ਜਨ ਗੁੰਡਾਗਰਦੀ ਕਰਦੇ ਨੇ।
ਕੀ ਨਾਮ ਤੇਰਾ, ਕੀ ਨਾਮ?
ਗੁਰਪ੍ਰੀਤ।
ਗੁਰਪ੍ਰੀਤ, ਕਿੱਥੋਂ ਆ, ਕਿਹੜਾ ਪਿੰਡ ਆਪਣਾ?
ਸੰਗੋਵਾਲ।
ਸੰਗੋਵਾਲ।
ਅਸੀਂ ਚਰਚ ਜਾਈਦਾ ਨਕੋਦਰ ਆਏ ਐਤਵਾਰ।
ਸੰਗੋਵਾਲ ਕਿਹੜਾ, ਮਹਿਤਪੁਰ ਵਾਲਾ?
ਨਹੀਂ, ਇਹ ਤਲਵਣ ਵਾਲਾ ਜੀ।
ਤਲਵਣ ਲੱਗ ਗਿਆ।
ਠੀਕ ਹੈ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈ ਜੀ ਵੀ ਜਿਹੜਾ ਸਾਡਾ ਮੋਟਰਸਾਈਕਲ ਵਗੈਰਾ ਉਹ ਦਿੱਤਾ ਜਾਵੇ, ਪੁਲਿਸ ਵਾਲਾ ਗਲਤੀ ਦਾ ਆਪਣੇ ਅਹਿਸਾਸ ਕਰੇ ਆ ਕੇ, ਤੇ ਤਾਂ ਜਾ ਕੇ ਸਾਡਾ ਉੱਥੇ ਉੱਠਣਾ, ਨਹੀਂ ਤਾਂ ਅਸੀਂ ਉੱਠਣਾ ਨਹੀਂ। ਜੇ ਸਾਨੂੰ ਕਹੇ ਵੀ ਤੁਸੀਂ ਉੱਥੇ ਥਾਣੇ ਆਓ, ਥਾਣੇ ਗੱਲ ਸੁਣੋ, ਜਿੱਦਾਂ ਆਪਣੇ ਥਾਣੇਦਾਰ ਸਾਹਿਬ ਖੜੇ ਆ ਵੀ ਐਸਐਚਓ ਨੇ ਕਿਹਾ ਵੀ ਇੱਥੇ ਆ ਗੱਲ ਸੁਣੋ ਮੇਰੀ, ਅਸੀਂ ਕਿਤੇ ਨਹੀਂ ਜਾਣਾ, ਅਸੀਂ ਇੱਥੇ ਬੈਠੇ ਆ, ਭਾਵੇਂ ਜਿੰਨਾ ਵੀ ਮਰਜ਼ੀ ਟਾਈਮ ਲੱਗ ਜਾਵੇ, ਇੱਥੇ ਸਕੂਟਰ ਲੈ ਕੇ ਆਵੇ, ਦੇ ਕੇ ਆਵੇ।
ਜਿਹੜਾ ਵੀ ਹੈਗਾ ਮੁਲਾਜ਼ਮ, ਕੋਈ ਗੱਲ ਨਹੀਂ, ਤੁਸੀਂ ਇੱਥੇ ਆਓ।
ਐਸਐਚਓ ਦਾ ਕਹਿੰਦੇ ਉੱਥੇ।
ਜੇ ਕੋਈ ਇਦਾਂ ਦੀ ਗੱਲ ਹੈ, ਲੋਕ ਇੱਥੇ ਆ ਜਾਣੇ, ਮੁੜ ਕੇ ਜ਼ਿਆਦਾ ਵਧੂ ਕੰਮ। ਅਸੀਂ ਨਹੀਂ ਚਾਹੁੰਦੇ ਵੀ ਲੋਕ ਪਰੇਸ਼ਾਨ।
ਇਹਦਾ ਚੰਗਾ ਮਾਂਜਾ ਲਾਹਿਆ। ਉਸ ਤੋਂ ਬਾਅਦ ਅਸੀਂ ਚਰਚ ਕਮੇਟੀ ਆਏ, ਬੇਨਤੀ ਕੀਤੀ ਵੀ ਤੁਸੀਂ ਇਹਨਾਂ ਬੱਚਿਆਂ ਨੂੰ ਛੱਡ ਦਿਓ, ਇਹਨਾਂ ਕੋਲ ਗਲਤੀ ਹੋ ਗਈ ਆ, ਤੁਸੀਂ ਕੁੱਟ ਲਿਆ, ਮਾਰ ਲਿਆ, ਓਕੇ ਠੀਕ ਆ, ਹਨਾ, ਓਕੇ ਆ। ਤੇ ਅਸੀਂ ਪੀਏ ਸਾਹਿਬ ਕੋਲ ਫੋਨ ਕਰਾਇਆ, ਐਮਐਲਏ ਸਾਹਿਬ ਕੋਲ ਫੋਨ ਕਰਾਇਆ। ਇਹ ਬੱਚੇ ਕਹਿੰਦੇ ਵੀ ਚਲੋ ਅਸੀਂ ਸੌਰੀ ਵੈਰੀ ਕਰਦੇ ਆ। ਕੁੜੀਆਂ ਪੈਰਾਂ 'ਚ ਵੀ ਪਈਆਂ, ਜਵਾਨ ਧੀਆਂ, ਕਹਿੰਦੀਆਂ ਵੀ ਸਾਡੇ ਭਰਾ ਤੋਂ ਗਲਤੀ ਹੋ ਗਈ।
ਇੱਕ ਮਿੰਟ ਜੀ। ਪੁੱਤਰ ਜੀ, ਕਿੱਥੋਂ ਆ ਰਹੇ ਤੁਸੀਂ?
ਉੱਚੀ ਬੋਲੋ।
ਨਕੋਦਰ ਤੋਂ। ਨਕੋਦਰ ਕੀ ਕਰਦੇ ਨਕੋਦਰ?
ਚਰਚ ਬੰਦਗੀ ਕਰਕੇ ਆਏ।
ਚਰਚ ਜਾਂਦੇ ਆ, ਬੰਦਗੀ ਕਰਦੇ ਆ।
ਪੰਜਾਬ ਪੁਲਿਸ ਮੁਰਦਾਬਾਦ! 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 ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਗੱਲ ਤੁਹਾਡੀ ਠੀਕ ਆ ਜਨਾਬ, ਪਤਾ ਗੱਲ ਕੀ ਆ? ਮੈਂ ਕਿਹਾ ਜੀ ਜਨਾਬ ਬੇਨਤੀ, ਪਤਾ ਗੱਲ ਕੀ ਆ, ਜਦੋਂ ਹੁਣ ਬੀਬੀਆਂ ਨੂੰ ਕੁੱਟਿਆ ਆ, ਮਤਲਬ ਇੰਨੀ ਵੀ ਨਹੀਂ ਗੁੰਡਾਗਰਦੀ ਚਾਹੀਦੀ ਵੀ ਹੱਥ ਤਾਂ ਬੰਦਾ ਰੋਕਦਾ ਤੇ ਘੱਟੋ ਘੱਟ ਮੋਟਰਸਾਈਕਲ ਫੜ ਕੇ ਸਿੱਟਣਾ ਕੁੜੀਆਂ ਨਾਲ ਘੱਟੋ ਘੱਟ, ਜੇ ਤਾਂ ਮੁੰਡੇ ਇਕੱਲੇ ਹੁੰਦੇ। ਉਹ ਪੱਗ ਦੇ ਕਿਹੜਾ ਕਿੱਲ ਵੀੜੇ ਹੁੰਦੇ ਆ ਜਨਾਬ, ਗੱਲ ਤੇ ਹੈ ਨਾ, ਜੋ ਡਿੱਗਣਾ ਤਾਂ ਉਹ ਡਿੱਗਣੀ ਆ ਜਦੋਂ ਪੱਗ। ਉਹ ਵੀ ਡਿੱਗਾ, ਕੁੜੀਆਂ ਵੀ ਡਿੱਗੀਆਂ, ਠੀਕ ਨਹੀਂ? ਮੇਰੀ ਬੇਨਤੀ ਹੈ, ਮੈਂ ਕਹਿੰਦਾ ਜੇ ਤੁਸੀਂ ਨਹੀਂ ਇੱਥੇ, ਤੇ ਇੱਥੇ ਥਾਣੇਦਾਰ ਤੁਹਾਡਾ ਖੜਾ ਆ, ਇਹ ਕੋਲ ਸਕੂਟਰੀ ਇੱਥੇ ਭੇਜ ਦਿਓ। ਅਗਲੀ ਗੱਲ ਸਵੇਰੇ ਕਰ ਲਵਾਂਗੇ। ਸਕੂਟਰੀ ਇੱਥੇ ਭੇਜੋ ਚੌਂਕ ਦੇ ਵਿੱਚ ਹੀ, ਜੋ ਵੀ ਮੋਟਰਸਾਈਕਲ ਵਗੈਰਾ ਹੈਗਾ ਇੱਥੇ ਭੇਜੋ, ਚੌਂਕ ਦੇ ਵਿੱਚ ਭੇਜੋ। ਅਸੀਂ ਸਕੂਟਰ ਲੈ ਕੇ ਚੱਲ ਜਾਂਗੇ, ਬਾਕੀ ਸਵੇਰੇ ਕਰ ਲਾਂਗੇ। ਮੈਂ ਕਿਹਾ ਥਾਣੇਦਾਰ ਸਾਹਿਬ ਇੱਕ ਕੋਲ ਖੜੇ ਆ, ਇਹਨਾਂ ਨੂੰ ਦੱਸ ਦਿਓ। ਹਾਂਜੀ, ਹਾਂਜੀ। ਚਲੋ ਠੀਕ।
ਕੀ ਨਾਮ ਜੀ ਆਪਣਾ?
ਮੇਰਾ ਦਵਿੰਦਰ ਹੈ।
ਹਾਂਜੀ, ਅੱਜ ਕੀ ਮਸਲਾ ਹੋਇਆ ਜੀ ਇੱਥੇ?
ਮੌਕੇ ਤੇ ਪਤਾ ਲੱਗਾ ਵੀ ਧਰਨਾ ਲੱਗਾ ਜੀ।
ਹਾਂਜੀ।
ਤੇ ਐਸਓ ਸਾਹਿਬ ਨੂੰ ਭੇਜਿਆ ਆ।
ਹਾਂਜੀ।
ਤੇ ਮੌਕੇ ਤੇ ਪੁੱਛਦੇ ਇਹਨਾਂ ਨੂੰ ਕੀ ਗੱਲਬਾਤ ਹੋਈ।
ਧਰਨੇ ਦਾ ਕਾਰਨ?
ਕਾਰਨ ਬਾਰੇ ਜੀ ਮੈਨੂੰ ਨਹੀਂ ਪਤਾ ਜੀ, ਕਾਰਨ ਕਿ ਸਕੂਟਰੀ ਬਾਰੇ ਕੋਈ ਡਿਸਪਿਊਟ ਹੋਇਆ ਮੁਲਾਜ਼ਮ ਨਾਲ, ਕੋਈ ਨਾਕੇ ਤੇ ਰੋਕਿਆ ਤੇ ਕਿਸੇ ਮੁਲਾਜ਼ਮ ਨੇ।
ਪਰ ਇਹਨਾਂ ਦਾ ਤਾਂ ਇਹ ਕਹਿਣਾ ਕਿ ਪੁਲਿਸ ਮੁਲਾਜ਼ਮ ਨੇ ਮੂਹਰੇ ਹੋ ਕੇ ਮੋਟਰਸਾਈਕਲ ਦਾ ਹੈਂਡਲ ਫੜ ਕੇ ਰੋਕਿਆ। ਕੀ ਇਹ ਰਾਈਟ ਹੈ ਪੁਲਿਸ ਮੁਲਾਜ਼ਮ ਨੂੰ ਮੂਹਰੇ ਹੈਂਡਲ ਫੜ ਕੇ ਰੋਕਣ ਦਾ?
ਮੈਂ ਮੌਕੇ ਤੇ ਨਹੀਂ।
ਜਾਂ ਕਿਸੇ ਨੂੰ ਮਾਰ ਕੁੱਟ ਕਰਨ ਦਾ ਕੋਈ ਰਾਈਟ ਹੈ?
ਚਲੋ, ਮੈਂ ਮੌਕੇ ਤੇ ਨਹੀਂ ਸੀ, ਆਪਾਂ ਇਹਦੇ ਬਾਰੇ ਨਹੀਂ ਦੱਸ ਸਕਦੇ। ਆਪਾਂ ਤਾਂ ਮੌਕੇ ਤੇ ਆਏ ਧਰਨੇ ਦੇ ਰਿਗਾਰਡਿੰਗ, ਆਪਾਂ ਨੂੰ ਫੋਨ ਆਇਆ ਵੀ ਧਰਨਾ ਲੱਗਾ ਹੈ।
ਠੀਕ ਹੈ।
ਉਹਨਾਂ ਦੀ ਗੱਲ ਸੁਣੋ ਆ ਕੇ।
ਠੀਕ ਹੈ।